ਸਾਹਿਬ, ਇੱਕ ਕ੍ਰਿਸ਼ਨਾ ਕ੍ਰਿਸ਼ਨਾ ਬੜੀ ਹੋਈ ਪਈ ਹੈਗੀ ਅ, ਪੰਜਾਬ ਦੇ ਵਿੱਚ। ਇਹ ਕਿ- ਕਿ- ਕਿਹੜੇ ਕ੍ਰਿਸ਼ਨਾ ਜੇ? ਇੱਕ ਤਾਂ ਆਪਣੇ ਕ੍ਰਿਸ਼ਨ ਮਹਾਰਾਜ ਨੇ ਤੇ ਇੱਕ ਇਹ ਕੋਈ ਨਵਾਂ ਕ੍ਰਿਸ਼ਨਾ ਜਿਹੜਾ ਜ- ਜ- ਜਿਹਦੀ ਗੱਲਬਾਤ ਚੱਲ ਰਹੀ ਹੈ ਅੱਜ ਕੱਲ੍ਹ ਪੰਜਾਬ ਦੇ ਵਿੱਚ।
ਅਹ ਸਾਡੇ ਨਾਲ ਜੀ ਇੱਕ ਬੰਗਾਰੂ ਲਕਸ਼ਮਣ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਹੁੰਦੇ ਸੀ, ਕੌਮੀ ਪ੍ਰਧਾਨ ਹੁੰਦੇ ਸੀ।
ਜੀ।
ਤੇ ਤਹਿਲਕਾ ਮੈਗਜ਼ੀਨ ਵਾਲਿਆਂ ਨੇ ਇੱਕ ਸਟਿੰਗ ਕੀਤਾ ਸੀ, ਉਹਨਾਂ ਨੇ ਕੋਈ ਕੰਮ ਕਰਵਾਉਣਾ ਸੀ ਤੇ ਉਹਨਾਂ ਨੇ ਰਿਸ਼ਵਤ ਦੀ ਪੇਸ਼ਕਸ਼ ਕੀਤੀ ਤੇ ਬੰਗਾਰੂ ਸਾਹਿਬ ਨੇ ਉਹ ਰਿਸ਼ਵਤ ਲੈ ਲਈ ਸੀ।
ਹੂੰ।
ਜਦੋਂ ਨੋਟਾਂ ਦੀ ਥੱਬੀ ਫੜ ਕੇ ਬੰਗਾਰੂ ਸਾਹਿਬ ਆਪਣੇ ਉਹ ਟੇਬਲ ਦੇ ਵਿੱਚ ਪਾ ਰਹੇ ਸੀ ਨਾ, ਉਦੋਂ ਨਾਲ ਇਹ ਕਹਿ ਰਹੇ ਸੀ ਕਿ ਪੈਸਾ ਭਗਵਾਨ ਤੋਂ ਨਹੀਂ ਹੋਤਾ, ਲੇਕਿਨ ਇਹ ਭਗਵਾਨ ਸੇ ਕਮ ਵੀ ਨਹੀਂ ਹੋਤਾ।
ਹੂੰ।
ਸੋ ਮੇਰਾ ਕ੍ਰਿਸ਼ਨਾ ਬਾਰੇ ਇਹ ਕਹਿਣਾ ਵੀ ਕ੍ਰਿਸ਼ਨਾ ਕ੍ਰਿਸ਼ਨ ਭਗਵਾਨ ਤਾਂ ਨਹੀਂ, ਪਰ ਭਗਵਾਨ ਤੋਂ ਘੱਟ ਵੀ ਨਹੀਂ।
ਅੱਛਾ।
ਕਿਉਂਕਿ ਜਿਸ ਬੰਦੇ ਨੇ ਆਪ ਦੀ ਜਾਨ ਜੋਖਮ ਚ ਪਾ ਕੇ ਤੇ ਗਿਆਰਾਂ ਬੰਦਿਆਂ ਦੀ ਜਾਨ ਬਚਾਈ ਹੋਵੇ, ਆਪਾਂ ਅਸਲ ਭਗਵਾਨ ਤਾਂ ਉਹੀ ਹੈ ਨਾ, ਜਿਹਨੇ ਜਿਹਨੇ ਆਪਣੇ ਆਪ ਨੂੰ ਮਤਲਬ ਜਿਹੜਾ ਹੈਗਾ ਅ, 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 ਖਤਰੇ 'ਚ ਪਾ ਕੇ ਉਹਨਾਂ ਲੋਕਾਂ ਦੀ ਜਾਨ ਬਚਾਈ।
ਹੂੰ। ਬਿਲਕੁਲ।
ਔਰ ਅਗਲੀ ਗੱਲ ਇਹ ਹੈ ਕਿ ਉਹ ਬੰਦਾ ਪੰਜਾਬ ਦਾ ਨਹੀਂ, ਬੰਦਾ ਜਿਹੜਾ ਹੈਗਾ ਜੀ ਉਹ ਮੱਧ ਪ੍ਰਦੇਸ਼ ਆਪਣਾ ਮਾ- ਜੋ ਉੱਤਰ ਪ੍ਰਦੇਸ਼ ਦਾ ਹੈ। ਇੱਥੇ ਉਹ ਨੌਕਰੀ ਮਜ਼ਦੂਰੀ ਕਰਦਾ ਸੀ, ਕਿਸੇ ਦੇ ਡਰਾਈਵਰ ਲੱਗਿਆ ਸੀ। ਔਰ ਹੋਇਆ ਇਹ ਕਿ ਜਿਵੇਂ ਤੁਹਾਨੂੰ ਪਤਾ ਇਹਨਾਂ ਦਿਨਾਂ ਦੇ ਵਿੱਚ ਕਾਂਵੜ ਲੈ ਕੇ ਆਉਂਦੇ ਆ ਹਰਿਦੁਆਰ ਤੋਂ, ਉਹ ਜਿਹੜੇ ਗਰੀਬ ਗੁਰਬੇ ਲੋਕ ਹੈਗੇ ਆ ਉਹ ਚਲੇ ਜਾਂਦੇ ਆ, ਉੱਥੇ ਜਾ ਕੇ ਉਹ ਆਪਣੀ ਜਿਹੜੀ ਹੈਗੀ ਆ ਉਹਨਾਂ ਦੀ ਤ੍ਰਿਪਤੀ ਵੀ ਕਰ ਲੈਂਦੇ ਆ, ਜਿਹੜੀ ਉਹਨਾਂ ਦੀ ਧਾਰਮਿਕ ਤ੍ਰਿਪਤੀ ਹੁੰਦੀ ਹੈ, ਤੇ ਜਿਨ੍ਹਾਂ ਦੇ ਲਈ ਲੋੜ ਹੁੰਦੀ ਹੈ ਉਹਨਾਂ ਨੂੰ ਲੈ ਕੇ ਉਹਨਾਂ ਦੇ ਸਪੁਰਦ ਵੀ ਕਰ ਦਿੰਦੇ ਆ। ਇਹ ਕ੍ਰਿਸ਼ਨਾ ਵੀ ਕਾਂਵੜ ਦੇ ਰੂਪ ਦੇ ਵਿੱਚ ਆ ਰਿਹਾ ਸੀ ਤੇ ਜਦੋਂ ਇਹ ਬਠਿੰਡਾ ਨਹਿਰ ਦੇ ਉੱਤੇ ਆਇਆ ਤੇ ਇਹਨੇ ਦੇਖਿਆ ਕਿ ਇੱਕ ਗੱਡੀ ਜਿਹੜੀ ਹੈਗੀ, ਇੱਕ ਕਾਰ ਹੈ, ਉਹਦੇ ਚ ਗਿਆਰਾਂ ਸਵਾਰੀਆਂ, ਉਹ ਕਾਰ ਨਹਿਰ ਚ ਡਿੱਗ ਪਈ ਤੇ ਕਾਰ ਡੁੱਬ ਰਹੀ ਸੀ, ਬਹੁਤ ਬੁਰੀ ਹਾਲਤ ਸੀ। ਕਾਰ ਦੇ ਵਿੱਚ ਜਿਹੜੇ ਜਿਹੜੇ ਸ਼ੀਸ਼ੇ ਉਹਦੇ ਲੱਗੇ ਹੋਏ ਸੀ ਪੂਰੀ ਤਰ੍ਹਾਂ, ਕਿਉਂਕਿ ਏਸੀ ਵਗੈਰਾ ਚੱਲਦਾ ਹੁੰਦਾ ਹੈ। ਤੇ ਇਸ ਮੁੰਡੇ ਨੇ ਨਾਲ ਦੀ ਨਾਲ ਜਿਹੜੀ ਹੈ ਜੀ ਛਾਲ ਮਾਰਤੀ। ਉਸ ਤੋਂ ਪਹਿਲਾਂ ਇੱਕ ਸਰਦਾਰ ਜੀ ਹੋਰ ਸੀ, ਉਹਨੇ ਵੀ ਛਾਲ ਮਾਰਤੀ ਸੀ। ਉਹ ਸਰਦਾਰ ਜੀ ਨੇ ਜਾ ਕੇ ਇੱਕ ਇੰਨਾ ਕੰਮ ਕੀਤਾ ਕਿ ਉਹਦੇ ਕੜਾ ਪਾਇਆ ਹੋਇਆ ਸੀ, ਕਿਉਂਕਿ ਚਮਕੌਰ ਦੀ ਜਦੋਂ ਇਹੋ ਜਿਹੀ ਮੁਸੀਬਤ ਪੈ ਜੇ ਨਾ, ਉਦੋਂ ਬੰਦੇ ਨੂੰ ਛੇਤੀ ਕੀਤੇ ਸੁਝਦਾ ਨਹੀਂ ਕਿ ਕੀ ਕਰੀਏ। ਹੁਣ ਸ਼ੀਸ਼ੇ ਤੋੜਨੇ ਸੀ, ਪਾਣੀ ਦੇ ਵਿੱਚੋਂ ਸ਼ੀਸ਼ੇ ਤੋੜਨੇ ਬੜੇ ਮੁਸ਼ਕਲ ਹੁੰਦੇ ਆ। ਉਹ ਸਰਦਾਰ ਸਾਹਿਬ ਨੇ ਆਪਣੇ ਕੜੇ ਦੇ ਨਾਲ ਮਾਰਿਆ, ਉਹਦੇ ਤੇ ਮੁੱਕੀ ਮਾਰੀ, ਕੜੇ ਨੂੰ ਆਪਣਾ ਇੱਕ ਹਥਿਆਰ ਬਣਾ ਕੇ ਸ਼ੀਸ਼ਾ ਟੁੱਟ ਗਿਆ। ਤੇ ਕ੍ਰਿਸ਼ਨਾ ਨੇ ਜਿਹੜਾ ਉਹਦੇ ਵਿੱਚ ਤੈਰ ਕੇ ਗਿਆ ਸੀ, ਕੁੱਦ ਕੇ ਗਿਆ ਸੀ, ਉਹਨੇ ਦਬਾ ਦਬ ਜਿਹੜਾ ਹੈਗਾ ਉਹਨਾਂ ਬੱਚਿਆਂ ਨੂੰ ਕੱਢਣਾ ਸ਼ੁਰੂ ਕਰਤਾ। ਇੰਨੇ ਹੋਰ ਲੋਕ ਆ ਕੇ ਉਹਨਾਂ ਨੇ ਪੱਗਾਂ ਵਗੈਰਾ ਸੁੱਟਤੀਆਂ ਤੇ ਉਹ ਪੱਗਾਂ ਕਰ ਕਰਾ ਕੇ ਕੱਲੇ ਕੱਲੇ ਬੰਦੇ ਨੂੰ ਉਹਨਾਂ ਨੇ ਕੱਢਣਾ ਸ਼ੁਰੂ ਕਰਤਾ। ਉਹ ਨਿਕਲ ਗਏ ਲੋਕ। ਇਸੇ ਸਮੇਂ ਦੌਰਾਨ ਉੱਥੇ ਜਿਹੜੀ ਆਪਣੀ ਪੀਸੀਆਰ ਪੁਲਿਸ ਕੰਟਰੋਲ ਰੂਮ ਵਾਲੇ ਹੁੰਦੇ ਆ, ਉਹ ਮੁਲਾਜ਼ਮ ਵੀ ਆ ਗਏ, ਉਹਨਾਂ ਨੇ ਵੀ ਆ ਕੇ ਆਪਦਾ ਯੋਗਦਾਨ ਪਾਇਆ। ਇਹ ਨਹੀਂ ਕਿ ਉਹਨਾਂ ਨੇ ਨਹੀਂ ਯੋਗਦਾਨ ਪਾਇਆ, ਉਹਨਾਂ ਨੇ ਵੀ ਪਾਇਆ, ਲੇਕਿਨ ਜਿਹੜੀ ਸਭ ਤੋਂ ਪਹਿਲ ਕੀਤੀ ਤੇ ਆਪਣੇ ਆਪ ਨੂੰ ਖਤਰੇ 'ਚ ਪਾਇਆ, ਉਹ ਕ੍ਰਿਸ਼ਨਾ ਨੇ ਪਾਇਆ ਸੀ। ਹੋਇਆ ਇਹ ਕਿ ਜਦੋਂ ਇਹ ਗੱਲ ਆ ਗਈ ਤੇ ਸਾਡੇ ਐਸਐਸਪੀ ਸਾਹਿਬਾ ਮੈਡਮ ਜਿਹੜੇ ਹੈਗੇ ਆ, ਉਹਨਾਂ ਨੇ ਜੀ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਕੀਤੀ ਤੇ ਪ੍ਰੈਸ ਵਾਲਿਆਂ ਨੂੰ ਬੁਲਾਇਆ ਤੇ ਨਾਲ ਹੀ ਉਹ ਜਿਹੜੇ ਪੁਲਿਸ ਦੇ ਮੁਲਾਜ਼ਮ ਸੀ ਉਹਨਾਂ ਨੂੰ ਇਨਾਮ ਦਿੱਤਾ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਮੀਡੀਆ ਦੇ ਲੋਕਾਂ ਨੇ ਕਿਹਾ ਕਿ ਮੈਡਮ ਜੀ, ਅਸਲ ਦੇ ਵਿੱਚ ਕ੍ਰਿਸ਼ਨਾ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਮੇਨ ਚੀਜ਼ ਤਾਂ ਉਹ ਹੈ, ਤੁਸੀਂ ਉਹਦਾ ਸਨਮਾਨ ਕਰੋ। ਕਹਿੰਦੇ ਉਹ ਵੀ ਕਰਾਂਗੇ। ਤਾਂ ਹੋਇਆ ਇਹ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗ ਗਿਆ ਕਿ ਬਠਿੰਡੇ ਦੀ ਪੀਸੀਆਰ ਨੇ ਬੜਾ ਵਧੀਆ ਕੰਮ ਕੀਤਾ, ਕਿਉਂਕਿ ਜੋ ਮੀਡੀਆ ਚ ਆ ਰਿਹਾ, ਸੋਸ਼ਲ ਮੀਡੀਆ ਚ ਆ ਰਿਹਾ, ਉਹਨਾਂ ਨੇ ਤਾਂ ਉਹਤੇ ਇਤਬਾਰ ਕਰਨਾ ਸੀ। ਮੁੱਖ ਮੰਤਰੀ ਦਫ਼ਤਰ ਦੇ ਵਿੱਚੋਂ ਆ ਗਿਆ, ਕਾਲ ਆ ਗਈ ਕਿ ਇਹਨਾਂ ਕਰਮਚਾਰੀਆਂ ਨੂੰ ਲੈ ਕੇ ਚੰਡੀਗੜ੍ਹ ਪਹੁੰਚੋ ਤੇ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਸਨਮਾਨਿਤ ਕਰਨਗੇ। ਕੱਲ੍ਹ ਉਹ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਤੇ ਗਏ ਤੇ ਉਹਨਾਂ ਦਾ ਉੱਥੇ ਸਨਮਾਨ ਹੋਇਆ। ਇਹ ਚੀਜ਼ ਜਿਹੜੀ ਹੈ ਜੀ ਬਠਿੰਡਾ ਦੇ ਮੀਡੀਆ ਨੂੰ ਬੜੀ ਚੁਭੀ ਕਿ ਜਿਹੜਾ ਅਸਲ ਨਾਇਕ ਹੈ ਉਹਨੂੰ ਤਾਂ ਖਲਨਾਇਕ ਬਣਾ ਕੇ ਬਣਾਤਾ, ਉਹਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਅਸੀਂ ਫਿਰ ਇਹਦੇ ਤੇ ਦਬਾ ਦਬ ਜਿਹੜੇ ਜਿੰਨੇ ਲੋਕ ਵੀ ਸੀ ਬਠਿੰਡਾ ਪ੍ਰੈਸ ਕਲੱਬ ਵਾਲੇ, ਇਹ ਸੋਸ਼ਲ ਮੀਡੀਆ ਦਾ ਵੀ ਸਹਾਰਾ ਲਿਆ ਤੇ ਮੈਂ ਨਾਲ ਦੀ ਨਾਲ ਹੀ ਮੁੱਖ ਮੰਤਰੀ ਦੇ ਜਿਹੜੇ ਮੀਡੀਆ ਐਡਵਾਈਜ਼ਰ ਹੁੰਦੇ ਸੀ, ਤੇ ਅੱਜ ਕੱਲ੍ਹ ਉਹ ਮੀਡੀਆ ਐਡਵਾਈਜ਼ਰ ਤਾਂ ਭਾਵੇਂ ਨਹੀਂ ਹੈਗੇ, ਬਲਤੇਜ ਪੰਨੂ ਉਹਨਾਂ ਦੇ ਨਾਲ ਹੁੰਦੇ ਆ। ਤੁਹਾਨੂੰ ਪਤਾ ਬਲਤੇਜ ਪੰਨੂ ਵੀ ਆਪਣੇ ਮਹਿਕਮੇ ਨਾਲ ਅਟੈਚ ਰਹੇ ਹੈ। ਸੋ ਪੁਰਾਣੇ ਤਾਲੁਕਾਤ ਦਾ ਅਸੀਂ ਵਧੀਆ ਮਿੱਤਰ ਇੱਕ ਦੂਜੇ ਨੂੰ ਜਾਣਦੇ ਹਾਂ। ਤਾਂ ਮੈਂ ਇਮੀਡੀਏਟ ਇੱਕ ਸੁਨੇਹਾ ਪਾਇਆ ਬਲਤੇਜ ਪੰਨੂ ਹੋਰਾਂ ਨੂੰ ਕਿ ਆਹ ਕੀ ਹੋ ਰਿਹਾ ਤੁਹਾਡੀ ਸਰਕਾਰ 'ਚ, ਜਿਹੜਾ ਅਸਲ ਨਾਇਕ ਹੈ ਉਹਨੂੰ ਤੁਸੀਂ ਨਜ਼ਰਅੰਦਾਜ਼ ਕਰਤਾ ਤੇ ਪੁਲਿਸ ਵਾਲਿਆਂ ਦੀ ਬੱਲੇ ਬੱਲੇ ਕਰਵਾਤੀ। ਇਹਦਾ ਮਤਲਬ ਹੈ ਕਿ ਪੁਲਿਸ ਅਧਿਕਾਰੀ ਕਿਸੇ ਦੇ ਕੀਤੇ ਹੋਏ ਕੰਮ ਦੇ ਉੱਤੇ ਆਪਣੀ ਜਿਹੜੀ ਹੈਗੀ ਆ ਮੋਹਰ ਲਾਉਣਾ ਚਾਹੁੰਦੇ ਹੈ ਤੇ ਆਪਣੀ ਬੱਲੇ ਬੱਲੇ ਕਰਵਾਉਣਾ ਚਾਹੁੰਦੇ ਹੈ। ਚਲੋ ਉਹ ਬਲਤੇਜ ਪੰਨੂ ਹੋਰਾਂ ਨੇ ਨਾਲ ਦੀ ਨਾਲ ਉਹ ਸਰਗਰਮ ਹੋਏ, ਉਹਨਾਂ ਨੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇਹ ਖਬਰ ਭੇਜੀ ਔਰ ਉਹ ਖਬਰ ਭੇਜਣ ਤੋਂ ਬਾਅਦ ਫਿਰ ਮੁੱਖ ਮੰਤਰੀ ਨੂੰ ਵੀ ਅਹਿਸਾਸ ਹੋਇਆ ਵੀ ਕੰਮ ਤਾਂ ਗਲਤ ਹੋ ਗਿਆ। ਉਸੇ ਟਾਈਮ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਫਿਰ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਹੁਕਮ ਭੇਜਿਆ ਕਿ ਇਹਨੂੰ ਕ੍ਰਿਸ਼ਨਾ ਨੂੰ ਲੈ ਕੇ ਵੀ ਤੁਸੀਂ ਸਾਡੇ ਕੋਲੇ ਆਓ ਔਰ ਆਪਾਂ ਕ੍ਰਿਸ਼ਨਾ ਦਾ ਸਨਮਾਨ ਵੀ ਕਰਨਾ। ਮੈਨੂੰ ਵੀ ਟੈਲੀਫੋਨਿਕਲੀ ਮਤਲਬ ਜਿਹੜਾ ਹੈਗਾ ਬਲਤੇਜ ਸਿੰਘ ਪੰਨੂ ਨੇ ਇਨਫੋਰਮ ਕਰਤਾ ਕਿ ਗੱਲ ਇਹ ਹੋ ਰਹੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਇਹ ਮੂਵੀ ਕਿੱਥੋਂ ਆ ਗਈ। ਵੱਡੀ ਗੱਲ ਇਹ ਹੈ ਕਿ ਆਪਾਂ ਮੂਵੀ ਦਾ ਜ਼ਿਕਰ ਕੀਤਾ। ਇੱਕ ਚਮਕੌਰ ਦੀ ਕਾਫੀ ਲੰਬਾ ਸਮਾਂ ਪਹਿਲਾਂ ਮੈਂ ਇੱਕ ਜਿਹੜਾ ਹੈਗਾ ਕਵਿਤਾ ਪੜ੍ਹ ਰਿਹਾ ਸੀ, ਉਹ ਕਵਿਤਾ ਸੀ ਤੇ ਜਗੀਰਾ ਮੂਵੀ ਚੋਂ ਰਹਿ ਗਿਆ। ਜਗੀਰਾ ਇੱਕ ਖੇਤ ਮਜ਼ਦੂਰ ਹੈ, ਇੱਕ ਦਲਿਤ ਭਾਈਚਾਰੇ ਚੋਂ ਆਉਂਦਾ ਹੈ ਤੇ ਕਿਸੇ ਜ਼ਿਮੀਂਦਾਰ ਦੇ ਉਹ ਸੀਰੀ ਲੱਗਿਆ ਹੁੰਦਾ ਹੈ। ਉਹ ਜ਼ਿਮੀਂਦਾਰ ਦੇ ਪਰਿਵਾਰ ਤੇ ਜਗੀਰੇ ਦੇ ਪਰਿਵਾਰ ਦੇ ਵਿੱਚ ਇੰਨੀ ਨੇੜਤਾ ਹੋ ਗਈ, ਜਿਵੇਂ ਕਿ ਤੁਸੀਂ ਜਾਣਦੇ ਹੋ, ਤੁਸੀਂ ਵੀ ਪਿੰਡਾਂ ਚੋਂ ਗਏ ਹੋ ਪੰਜਾਬ ਦੇ ਚੋਂ, ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਦੂਜੇ ਨੂੰ ਤਾਇਆ ਚਾਚਾ ਉਵੇਂ ਹੀ ਕਹਿੰਦੇ ਆ ਜਿਵੇਂ ਆਪਾਂ ਆਪਣੇ ਸਕੇ ਤਾਏ ਚਾਚਿਆਂ ਨੂੰ ਕਹਿੰਦੇ। ਦਲਿਤ ਤੇ ਗੈਰ ਦਲਿਤ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ। ਉਹ ਜਗੀਰੇ ਨੂੰ ਵੀ ਜ਼ਿਮੀਂਦਾਰ ਦਾ ਬੇਟਾ ਚਾਚਾ ਕਹਿੰਦਾ, ਉਹ ਸਰਦਾਰਨੀ ਨੂੰ ਵੀ ਭਾਬੀ ਕਹਿ ਦਿੰਦਾ। ਸਾਰਿਆਂ 'ਚ ਕੋਈ ਬਹੁਤ ਵਧੀਆ ਉਹਨਾਂ ਦਾ ਚੱਲਦਾ ਸੀ। ਉਹ ਮੁੰਡਾ ਪੜ੍ਹ ਲਿਖ ਰਿਹਾ ਸੀ। ਜਦੋਂ ਮੁੰਡਾ ਜਵਾਨ ਹੋਣ ਲੱਗਿਆ ਤੇ ਫਿਰ ਉਹਦੇ ਮੁੰਡੇ ਦੇ ਵਿਆਹ ਦੀ ਗੱਲ ਆ ਗਈ। ਤਾਂ ਜ਼ਿਮੀਂਦਾਰ ਜਗੀਰੇ ਨੂੰ ਕਹਿੰਦਾ, ਜਗੀਰਿਆ ਤੇਰੇ ਭਤੀਜੇ ਦਾ ਵਿਆਹ ਆ ਗਿਆ, ਬਈ ਭਾਈ ਆਪਾਂ ਤਿਆਰੀਆਂ ਕਰੀਏ, ਕੜਾਹੀ ਵਾਸਤੇ ਲੱਕੜਾਂ ਲੁੱਕੜਾਂ ਦੀ ਲੋੜ ਹੁੰਦੀ ਹੈ। ਉਹਨੇ ਸਾਰਾ ਕੁਝ ਕੰਮ ਪ੍ਰਬੰਧ ਕਰੀ ਗਿਆ। ਜਗੀਰੇ ਨੂੰ ਅੰਦਰੋਂ ਅੰਦਰੀ ਖੁਸ਼ੀ ਹੋਈ ਵੀ ਭਤੀਜੇ ਦਾ ਵਿਆਹ ਹੋ ਰਿਹਾ ਤੇ ਫਿਰ ਮੈਂ ਵੀ ਬਰਾਤ ਜਾਊਂਗਾ, ਕੱਪੜੇ ਵੀ ਬਣਾ ਲਏ ਵਿਚਾਰੇ ਨੇ। ਪਰ ਜਦੋਂ ਬਰਾਤ ਚੜ੍ਹਨ ਵਾਲੀ ਸੀ ਤੇ ਮੂਵੀ ਵਾਲੇ ਵੀ ਆ ਗਏ, ਮੂਵੀ ਬਣਨ ਲੱਗ ਗਏ ਤੇ ਜਗੀਰਾ ਮੂਹਰੇ ਜਿਹੇ ਹੋ ਕੇ ਖੜ ਗਿਆ ਕਿ ਮੇਰੀ ਵੀ ਆ ਜੇ ਮੂਵੀ ਵੀ ਆ ਜੇ। ਤਾਂ ਉਹ ਸਰਦਾਰ ਸਾਹਿਬ ਜਿਹੜੇ ਸੀ, ਜ਼ਿਮੀਂਦਾਰ ਸੀ, ਉਹਨੇ ਆ ਕੇ ਬਾਂਹ ਫੜੀ, ਕਹਿੰਦਾ ਜਗੀਰਾ ਥੋੜਾ ਜਿਹਾ ਪਾਸੇ ਹੋ ਜਾ, ਮੂਵੀ ਚ ਨਾ। ਤਾਂ ਉਹ ਫਿਰ ਜਿਹੜੇ ਜਿਹਦੀ ਜਿਹਨੇ ਕਵਿਤਾ ਲਿਖੀ ਸੀ, ਉਹਨੇ ਕਵਿਤਾ ਦੇ ਵਿੱਚ ਲਿਖਿਆ ਤੇ ਜਗੀਰਾ ਮੂਵੀ ਚੋਂ ਰਹਿ ਗਿਆ। ਚਲੋ ਬਰਾਤ ਚੜ ਗਈ, ਜਗੀਰੇ ਨੇ ਘਰ ਦੀ ਰਾਖੀ ਰੱਖੀ, ਲੇਕਿਨ ਉਹਨੂੰ ਇੱਕ ਚੇਤਵਨੀ ਲੱਗੀ ਸੀ, ਇੱਕ ਉਹਨੂੰ ਮਤਲਬ ਜਿਹੜਾ ਹੈਗਾ ਨਾ ਅੰਦਰੇ ਅੰਦਰੋਂ ਝੁਰ ਰਿਹਾ ਸੀ ਕਿ ਜਗੀਰਿਆ ਜਿਹਨੂੰ ਤੂੰ ਆਪਦਾ ਸਮਝਦਾ ਸੀ, ਉਹਨੇ ਤਾਂ ਤੈਨੂੰ ਮੂਵੀ ਦੇ ਸਾਹਮਣੇ ਨਹੀਂ ਆਉਣ ਦਿੱਤਾ। ਮੇਰੇ ਫਿਰ ਦਿਮਾਗ ਦੇ ਵਿੱਚ ਆਇਆ ਵੀ ਕ੍ਰਿਸ਼ਨਾ ਨੂੰ ਮੂਵੀ ਚੋਂ ਤਾਂ ਕੱਢਤਾ ਸੀ ਪੁਲਿਸ ਨੇ, ਸਿਸਟਮ ਨੇ ਮੂਵੀ ਚੋਂ ਕੱਢਤਾ ਸੀ, ਪਰ ਕੱਲ ਮੀਡੀਆ ਦੀ ਜਿਹੜੀ ਹੈਗੀ ਹੈ ਜਦੋਜਹਿਦ ਦੀ ਵਜ੍ਹਾ ਕਾਰਨ ਕ੍ਰਿਸ਼ਨਾ ਜਿਹੜਾ ਹੈ ਉਹ ਮੂਵੀ 'ਚ ਆ ਗਿਆ ਜੀ। ਤੇ ਅੱਜ ਕ੍ਰਿਸ਼ਨਾ ਦਾ ਸਨਮਾਨ, ਕੱਲੇ ਕ੍ਰਿਸ਼ਨਾ ਦਾ ਸਨਮਾਨ ਮੁੱਖ ਮੰਤਰੀ ਆਪਣੇ ਨਿਵਾਸ ਸਥਾਨ ਤੇ ਕਰ ਰਹੇ ਹੈ। ਸਵੇਰੇ ਚਾਰ ਕੁ ਵਜੇ ਉਹਨਾਂ ਨੂੰ ਲੈ ਕੇ ਇੱਥੋਂ ਇੱਕ ਟੀਮ ਹੈ ਜਿਹੜੀ ਉਹ ਰਵਾਨਾ ਹੋ ਚੁੱਕੀ ਹੈ ਚੰਡੀਗੜ੍ਹ ਨੂੰ ਜੀ।
ਬਿਲਕੁਲ ਢਿੱਲੋਂ ਸਾਹਿਬ, ਆਪਾਂ ਅਜਿਹੇ ਲੋਕਾਂ ਦੇ ਭਾਵੇਂ ਨਾਮ ਕ੍ਰਿਸ਼ਨ ਆ, ਪਰ ਜਿਹਨੇ ਕੰਮ ਹੀ ਭਗਵਾਨ ਦਾ ਕਰਿਆ ਹੋਵੇ ਤੇ ਉਹਨੂੰ ਕ੍ਰਿਸ਼ਨ ਭਗਵਾਨ ਕਹਿਣ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਹਰਜ ਨਹੀਂ ਹੈਗਾ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀ, ਕਿਉਂਕਿ ਭਗਵਾਨ ਦਾ ਕੰਮ ਵੀ ਲੋਕਾਂ ਦੇ ਭਲੇ ਦੇ ਕੰਮ ਹੀ ਕਰਨਾ, ਤੇ ਜੇ ਇਸ ਕ੍ਰਿਸ਼ਨਾ ਨੇ ਇੱਕ ਮਨੁੱਖੀ ਜਾਮੇ ਦੇ ਵਿੱਚ ਇਹੋ ਜਿਹਾ ਕੰਮ ਕਰਤਾ, ਮੇਰੇ ਖਿਆਲ ਦੇ ਵਿੱਚ ਉਹ ਵੀ ਭਗਵਾਨ ਤੋਂ ਘੱਟ ਨਹੀਂ ਹੈਗਾ। ਤੇ ਸਾਡੀ ਪੀਟੀਐਨ ਚੌਵੀ ਤੇ ਜੀਟੀਏ ਨਿਊਜ਼ ਦੀ ਪੂਰੀ ਟੀਮ ਵੱਲੋਂ, ਦੇਸੀ ਟੱਕਰ ਦੀ ਪੂਰੀ ਟੀਮ ਵੱਲੋਂ ਤੇ ਇਸ ਕ੍ਰਿਸ਼ਨਾ ਨੂੰ ਬਹੁਤ ਬਹੁਤ ਵਧਾਈ ਹੋਵੇ, ਤੇ ਨਾਲ ਦੀ ਨਾਲ ਹੀ ਅਸੀਂ ਇਹ ਵੀ ਕਹਿੰਦੇ ਹਾਂ ਕਿ ਇਸ ਨੌਜਵਾਨ ਦੇ ਵਿੱਚ ਹੋਰ ਜਜ਼ਬਾ ਹੋਵੇ।